ਫਗਵਾੜਾ ਵਿਖੇ ਲੁਧਿਆਣਾ ਤੋਂ ਜਲੰਧਰ ਜਾਂਦੇ ਹਾਈਵੇ ਤੇ ਉਸ ਸਮੇਂ ਭਗਦੜ ਮਚ ਗਈ ਜਦ ਇੱਥੇ ਇੱਕ LPG gas ਨਾਲ ਭਰੇ ਕੈਂਟਰ, PRTC ਬੱਸ ਅਤੇ ਗੱਡੀ ਦੀ ਆਪਸ ਵਿੱਚ ਜ਼ਬਰਦਸਤ ਟੱਕਰ ਹੋ ਗਈ, ਜਿਸ ਦੌਰਾਨ ਕਈ ਲੋਕ ਜ਼ਖਮੀ ਹੋ ਗਏ, ਪਰ ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ। ਇਸ ਮੌਕੇ ਮੀਡੀਆ ਸਾਹਮਣੇ ਕੈਂਟਰ ਚਾਲਕ ਤੇ ਬੱਸ ਚਾਲਕ ਇੱਕ ਦੂਜੇ ਦੀ ਗਲਤੀ ਕਰਦੇ ਹੋਏ ਨਜ਼ਰ ਆਏ।
ਤਾਂ ਮੈਂ ਅੱਗੇ ਆ ਰਿਹਾ ਸੀ ਤੇ ਬੱਸ ਨੇ ਲਿਆ ਕੇ ਮਗਰੋਂ ਮਾਰੀ ਤੇ ਟਰੱਕ ਨੇ ਉਹਦੇ ਵਿੱਚ ਮਾਰਿਆ। ਮੈਂ ਕ੍ਰੋਸ ਕੀਤੀ ਇੱਧਰ ਨੂੰ ਗੱਡੀ ਅੰਮ੍ਰਿਤਸਰ ਨੂੰ ਤੇ ਜੀਟੀ ਰੋਡ ਤੇ ਉਹ ਵੀ ਤੇਜ਼ ਸੀ ਬੱਸ ਵੀ।
ਅੱਛਾ ਜੀ।
ਤੇ ਤੁਹਾਨੂੰ ਪਤਾ ਨੀ ਲੱਗਾ ਮਗਰ ਚੁੱਕਦਾ ਨੂੰ।
ਵਿੱਚ ਪਰਿਵਾਰ ਸੀਗਾ ਤੁਹਾਡਾ ਸਾਰਾ?
ਹਾਂਜੀ, ਪੰਜ ਹੀ ਸੀ।
ਪੰਜ ਹੀ ਵਿਚਾਰਿਆ ਹੀ ਸਾਰਿਆਂ ਦਾ।
ਭਰਜਾਈ ਸੀ ਇੱਕ ਤੇ ਮੇਰੀ ਵਿੱਚ ਭਰਾ ਦੀ ਕੁੜੀ ਤੇ ਮੇਰੀ ਵਾਈਫ ਤੇ ਮੈਂ ਤੇ ਸਾਡੇ ਗੁਆਂਢੀ ਨੇ, ਮਤਲਬ ਉੱਥੋਂ ਦਿੱਲੀ ਦੇ ਇਕੱਠੇ ਸੀ, ਸਤਿੰਦਰ ਸਿੰਘ।
ਤੋਂ ਆਉਂਦੇ ਪਏ ਆ ਭਿਓਵੇ
ਠੀਕ ਹੈ, ਹੁਣ ਸਾਰਾ ਪਰਿਵਾਰ ਕਿਸੇ
ਬਾਕੀ ਠੀਕ, ਸਾਡਾ ਮਾੜੀ ਜੀ ਮੇਰੇ ਆਈ ਆ, ਹੱਥ ਤੇ ਆਈ ਹੈ।
ਗੱਡੀ ਦਾ ਨੁਕਸਾਨ ਆਇਆ, ਬਾਕੀ ਤੇ ਠੀਕ ਹੈ ਜੀ।
ਬਾਕੀ
ਗੱਡੀ ਦੇ ਉੱਤੇ ਚੜ ਚਲੀ ਬੱਸ, ਉਹਨਾਂ ਸ਼ੁਕਰ ਵੀ ਉਹ ਪਟੜੀ ਚੜ ਗਈ ਇੱਥੇ।
ਤੁਹਾਨੂੰ ਬੱਸ ਵਾਲੇ ਨੇ ਪਿੱਛੋਂ ਹਿੱਟ ਕੀਤੀ ਹੈ ਗੱਡੀ ਤੁਹਾਡੀ?
ਹਾਂਜੀ।
ਬੱਸ ਕਾਰਨ ਕੀ?
ਅਸੀਂ ਅੱਗੇ ਜਾ ਰਹੇ।
ਤੇ ਆਉਣ ਡਿਆ ਜੀ ਸਾਈਡ।
ਬੱਸ ਤੇਜ਼ ਸੀਗੀ ਜੀ ਪਿੱਛੋਂ?
ਉਹਨਾਂ ਨੂੰ ਮਗਰ ਤੋਂ ਪਤਾ ਨਹੀਂ।
ਉਹ ਮਗਰੋਂ ਟਰਾਲਾ ਵੱਜਾ ਜੀ ਬੱਸ ਨੂੰ।
ਟਰਾਲਾ ਵੱਜਾ।
ਅਸੀਂ ਵਿੱਚ ਸਫ਼ਰ ਕਰ ਰਹੇ ਸੀ ਨਾ ਵਿੱਚ।
ਮੇਰਾ ਨਾਂ ਇੰਦਰਜੀਤ।
ਇੰਦਰ ਜੀ, ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਮੈਂ ਹੀ ਲਾਲੜੂ ਤੋਂ ਆ ਰਿਹਾ।
ਤੇ ਕੀ ਮਾਮਲਾ ਹੋਇਆ? ਕਿਹੜੀ ਗੱਡੀ ਹੈ ਤੁਹਾਡੀ?
ਐਕਸੀਡੈਂਟ ਹੋਇਆ।
ਮੇਰੀ ਗੱਡੀ ਇਹੀ ਹੈ ਗੈਸ ਵਾਲੀ।
ਗੈਸ ਵਾਲੀ ਭਰੀ ਹੈ ਕਿ ਖਾਲੀ?
ਭਰੀ ਹੈ।
ਤੇ ਕੀ ਕਿੱਦਾਂ ਹਾਦਸਾ ਹੋਇਆ?
ਐਕਸੀਡੈਂਟ ਕਿੱਦਾਂ ਹੋ ਗਿਆ ਜੀ?
ਇਹ ਜੀ ਮੈਂ ਆਉਣ ਡਿਆ ਤੇ ਬੱਸ ਵਾਲੇ ਨੇ ਮੇਰੇ ਗਾੜੀ ਅਰਜੈਂਟ ਬ੍ਰੇਕ ਮਾਰੀ।
ਅੱਛਾ ਜੀ।
ਬੱਸ ਵਾਲੇ ਨੇ ਬ੍ਰੇਕ ਮਾਰੀ, ਮੈਂ ਉਹਦੇ ਪਿੱਛੇ ਮਾਰੀ ਹੈ, ਫਿਰ ਮੈਂ ਗੱਡੀ ਸਾਈਡ ਨੂੰ ਖਿੱਚੀ ਹੈ। ਖਿੱਚਦੇ ਖਿੱਚਦਾ ਮੈਂ ਇੱਥੇ ਤੱਕ ਆ ਗਿਆ। ਬਾਕੀ ਆ ਵੇਖ ਲਓ ਤੁਸੀਂ।
ਦੇਖ ਗੱਡੀ ਬ੍ਰਿਜ ਨਾਲ ਕਾਰ ਵੀ ਠੁੱਕੀ ਆ ਕੋਈ?
ਕਾਰ ਵਾਲੇ ਦਾ ਮਤਲਬ ਕਾਰ ਵਾਲੇ ਨੇ ਉਹਦੇ ਗਾੜੀ ਬ੍ਰੇਕ ਮਾਰੀ।
ਕਾਰ ਵਾਲੇ ਨੇ ਬੱਸ ਵਾਲੇ ਨੇ ਬ੍ਰੇਕ ਮਾਰੀ?
ਬੱਸ ਵਾਲੇ ਦੇ।
ਬੱਸ ਵਾਲੇ ਤੁਸੀਂ ਮਗਰ ਲੱਗੇ।
ਕੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਤਾਂ ਉਹ ਬਚਾਅ ਹੋ ਗਿਆ, ਬਾਕੀ ਇਹ ਆ ਵੀ।
ਕਿੰਨੇ ਕੁ ਲੋਕ ਜ਼ਖਮੀ ਹੋਏ ਆ ਇਹ ਚੋਂ? ਕਿੰਨੇ ਕੁ ਲੋਕ ਜ਼ਖਮੀ ਹੋਏ ਆ?
ਜ਼ਖਮੀ ਤਾਂ ਥੋੜੇ ਬਹੁਤ ਹੋਏ ਆ, ਬੱਸ ਦੇ ਵਿੱਚ ਜਿਹੜੇ ਸੀ ਉਹ ਹੋਏ।
ਤੁਸੀਂ ਕਿੰਨੇ ਜਣੇ ਸੀ ਜੀ?
ਮੈਂ ਇਕੱਲਾ ਹੀ।
ਬ੍ਰਦਰ, ਗੈਸ ਪੂਰਾ ਕੈਂਟਰ ਭਰਿਆ ਹੋਇਆ ਗੈਸ ਦਾ?
ਹਾਂਜੀ ਹਾਂਜੀ।
ਐਡਾ ਤੁਸੀਂ ਲੈ ਕੇ ਤੁਰੇ ਹੋ ਤੇ ਲੋਕੀ ਦੱਸਦੇ ਪਏ ਵੀ ਕਹਿੰਦੇ ਵੀ ਸ਼ਾਇਦ ਤੁਹਾਡੀ ਗਲਤੀ ਆ ਜੀ।
ਮੇਰੀ ਕਾਹਦੀ ਗਲਤੀ? ਮੈਂ
ਵੀ ਪਿੱਛੋਂ ਲਿਆ ਕੇ ਠੋਕਤਾ।
ਸਭ ਤੋਂ ਲਾਸਟ ਮੈਂ ਹੀ ਹਾਂ।
ਨਹੀਂ, ਪਿੱਛੋਂ ਲਿਆ ਕੇ ਠੋਕਤਾ ਤੁਸੀਂ ਕਹਿੰਦੇ।
ਪਿੱਛੋਂ ਕਿਉਂ ਲਿਆ ਕੇ ਠੋਕਿਆ ਜੀ? ਇਹਨਾਂ ਦੇ ਅੱਗੇ ਬ੍ਰੇਕ ਵੱਜੀ ਹੈ, ਮੈਂ ਤੇ ਆਰਾਮ ਨਾਲ।
ਜੇ ਗੈਸ ਲੀਕ ਹੋ ਜਾਂਦਾ ਤੇ ਕਿੰਨਾ ਕੁ ਨੁਕਸਾਨ ਹੋ ਜਾਣਾ ਇੱਥੇ ਲੋਕਾਂ ਦਾ?
ਨੁਕਸਾਨ ਤੇ ਫਿਰ ਹੋਣਾ ਹੀ ਹੁੰਦਾ ਵਾ ਜੇ ਮਤਲਬ ਮੈਂ ਤੇ ਉਹ ਬਚਾ ਕੀਤਾ, ਸਗੋਂ ਬਹੁਤ ਜ਼ਿਆਦਾ ਬਚਾ ਕੀਤਾ, ਨਹੀਂ ਤੇ ਉਹ ਬੱਸ ਦੀ ਹਾਲਤ ਦੇਖ ਲਓ।
ਤੁਸੀਂ ਠੀਕ ਹੈ? ਤੁਹਾਡੇ ਕੋਈ ਵਿਚਾਰਿਆ ਸੱਟ ਚੋਟ?
ਨਾਰਮਲ ਸੱਟਾਂ ਮੇਰੇ।
ਬੱਸ ਮੂਹਰੇ ਸੀ, ਗੱਡੀ ਆ ਰਹੀ ਸੀ, ਬੱਸ ਵਾਲੇ ਨੇ ਗੱਡੀ ਵਾਲੇ ਨੂੰ ਮਾਰਿਆ ਵਾ। ਆ ਸਹੀ ਆ ਰਹੀ ਆਪਣੀ ਜਗ੍ਹਾ, ਨੇ ਬ੍ਰੇਕ ਬੜੀ ਮਾਰੀ, ਅਸੀਂ ਗੱਡੀ ਮਗਰ ਲੈ ਕੇ ਆ ਰਹੇ।
ਤੁਸੀਂ
ਅਸੀਂ ਮਗਰ ਮਗਰ ਆ ਰਹੇ ਸੀ, ਮੁੜ ਕੇ ਅਸੀਂ ਸ਼ੀਸ਼ੇ ਤੋੜ ਕੇ ਬੱਸਾਂ।
ਤੁਸੀਂ ਕਾਤੇ ਜੀ?
ਅਸੀਂ ਆਪਣੀ ਗੱਡੀ ਸੀਗੇ ਸਵਿਫਟ 'ਚ।
ਅੱਛਾ।
ਹਾਂਜੀ, ਪਹਿਲਾਂ ਬੱਸ ਵਾਲਾ ਆ ਰਿਹਾ ਸੀ ਮੂਹਰੇ, ਗੱਡੀ ਸੀ ਅੰਮ੍ਰਿਤਸਰ ਨੰਬਰ ਸੀਗਾ, ਉਹਨੂੰ ਇਹਨੇ ਸਾਈਡ ਮਾਰੀ, ਗੱਡੀ ਪਲਟਾ ਕੇ ਮੂਹਰੇ ਲਿਆਤੀ।
ਨਹੀਂ, ਲੋਕੀ ਉੱਥੇ ਕਹਿ ਰਹੇ ਸੀ ਵੀ ਕੈਂਟਰ ਵਾਲੇ ਨੇ ਠੋਕ ਦਿੱਤਾ ਪਿੱਛੋਂ ਤੇਲ।
ਕੈਂਟਰ ਵਾਲੇ ਨੇ ਬੜਿਆ ਜ਼ੋਰ ਦੀਆਂ ਬ੍ਰੇਕਾਂ ਮਾਰੀਆਂ, ਕੈਂਟਰ ਵਾਲੇ ਨੇ ਬਚਾ ਕੀਤਾ ਵਾ, ਨਹੀਂ ਤਾਂ ਇਹ ਵੀ ਵਿੱਚ ਠੋਕਣਾ ਸੀ ਸਿੱਧਾ ਜਾ ਕੇ। ਇਹਨੇ ਕੱਟ ਬਹੁਤ ਮਾਰਿਆ ਇਹਨੂੰ।
ਤੁਸੀਂ?
ਅਸੀਂ ਪਟਿਆਲੇ ਤੋਂ ਬਹਿ ਕੇ ਆ ਰਹੇ ਸੀ ਸਵਾਰੀਆਂ ਜੀ।
ਅੱਛਾ ਜੀ।
ਤੇ ਜਦੋਂ ਇਹ ਮਤਲਬ ਬੱਸ ਵੀ ਆ ਰਹੀ ਆ, ਬੱਸ ਥੋੜੀ ਜਿਹੀ ਹੈ 100 ਸਪੀਡ ਤੇ, ਇਹਦੇ ਕਾਰ ਵਾਲਾ ਪਾਸ ਕਰਨ ਡਿਆ। ਜਦੋਂ ਇਹ ਟਰਾਲਾ ਮਗਰ ਵੱਜਿਆ ਨਾ, ਬੱਸ ਨੂੰ ਘੁਮਾ ਦਿੱਤਾ ਨੇ ਫੜ ਕੇ। ਪਹਿਲਾਂ ਤੇ ਉਧਰ ਚੜਾ ਦੇ, ਬੱਸ ਉਹਨੇ ਸੰਭਲੀ ਆਈ ਡਰਾਈਵਰ ਨੇ, ਪਰ ਨਹੀਂ ਸੰਭਲੀ ਗਈ। ਜਦੋਂ ਇਹ ਟਰਾਲਾ ਮਗਰ ਵੱਜਾ, ਘੁਮਾ ਕੇ ਤੇ ਨਿੱਕੇ ਰੋਕ ਸੜਕ 'ਚ ਕਰਤੀ ਨੇ।
ਮਤਲਬ ਟਰਾਲਾ ਜ਼ਿਆਦਾ ਸਪੀਡ ਚ ਆਉਣ ਕਰਕੇ?
ਟਰਾਲਾ ਜ਼ਿਆਦਾ, ਪਤਾ ਨਹੀਂ ਉਹਨੂੰ ਨੀਂਦਰ ਆਈ ਆ, ਕੀ ਗੱਲ ਬਣੀ ਆ, ਕੀ ਨਹੀਂ ਬਣੀ, ਜ਼ਿਆਦਾ ਸਪੀਡ 'ਚ ਕਰਕੇ ਬੱਸ ਸਲੋ ਹੋਈ, ਉਹਨੇ ਜਿਉਂ ਮਗਰੋਂ ਧੱਕੀ ਆ, ਬੱਸ ਹੀ ਨਿੱਕੇ ਰੋਕ ਕਰਤੀ।
ਕਿਹੜੀ ਬੱਸ ਹੈ ਵੱਡੇ ਬਾਈ ਜੀ?
ਇਹ PRTC ਆ ਜੀ, ਕਪੂਰਥਲਾ।
ਤੁਸੀਂ ਇਹ ਕਿੱਥੋਂ ਬੈਠੇ ਆ?
ਅਸੀਂ ਤਾਂ ਪਟਿਆਲੇ ਤੋਂ ਬਹਿ ਕੇ ਆਏ।
ਅੱਛਾ, ਪਟਿਆਲੇ ਤੋਂ ਬਹਿ ਕੇ। ਤੇ ਇੱਕ ਕਾਰ ਵੀ ਸੀ ਵਿੱਚ ਲਪੇਟ ਚ ਆ ਗਈ?
ਆ ਲਪੇਟ 'ਚ ਜਦੋਂ ਉਹਨੇ ਬੱਸ ਨੂੰ ਧੱਕਿਆ ਨਾ, ਨਾਲ ਹੀ ਉਹ ਕਾਰ ਵੀ ਅਗਲੇ ਬੰਨੇ ਪਾਸ ਕਰਨ ਡਈ, ਉਹਨੂੰ ਠੋਕਰ ਵੱਜੀ, ਉਹ ਵੀ ਘੁੰਮ ਗਈ, ਨਾਲ ਹੀ ਉਹਨੇ ਬੱਸ।
ਕਿੰਨੀਆਂ ਕੁ ਸਵਾਰੀਆਂ ਲੱਗਦੀਆਂ ਸੀ ਵੱਡੇ ਬਾਈ ਬੱਸ 'ਚ?
ਕੋਈ 40 ਕੁ ਸਵਾਰੀਆਂ ਜੀ, 40।
ਬਚਾ ਰਿਹਾ ਜੀ ਸਾਰਿਆਂ ਦਾ?
ਸਵਾਰੀਆਂ ਅਸੀਂ ਕੱਢੀਆਂ, ਆਪ ਕੱਢੀਆਂ, ਕਾਰ ਵਾਲੇ ਵੀ ਕੱਢੇ ਆ, ਇਹ ਵੀ ਕੱਢੇ ਅਸੀਂ।
ਅੱਛਾ, ਬਚਾ ਰਿਹਾ ਸੱਟ ਚੋਟ
ਬਚਾ ਰਿਹਾ, ਬਚਾ ਵਿਚਾਰੇ ਮਹਾਰਾਜ ਬਚਾ ਗਿਆ ਜੀ।
ਟੈਂਕਰ ਵਾਲਾ ਉਹਦਾ ਬਚਾ ਰਿਹਾ ਜੀ?
ਉਹਦਾ ਵੀ ਬਚਾਇਆ, ਉਹ ਜਦੋਂ ਵੱਜਿਆ ਬੱਸ ਤਾਂ ਹੀ ਘੁੰਮੀ ਆ ਸਾਰੀ, ਉਹਨੇ ਧੱਕੀ ਆ ਬੱਸ।
ਕੀ ਲੱਗਦਾ ਉਹ ਸਪੀਡ ਜ਼ਿਆਦਾ ਚ ਹੋਏਗਾ?
ਬਹੁਤ ਸਪੀਡ 'ਚ ਹੋਏਗੀ, ਜਿਹੜਾ ਬੱਸ ਹੀ ਨਹੀਂ ਧੱਕ ਕੇ ਆਪ ਸਾਈਡ ਤੋਂ ਨਿਕਲ ਗਿਆ।
ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਵਾਹਨਾਂ ਨੂੰ ਰੋਡ ਤੋਂ ਹਟਵਾ ਦਿੱਤਾ ਗਿਆ ਹੈ, ਫਿਲਹਾਲ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਲੁਧਿਆਣੇ ਤੋਂ ਜਿਹੜਾ ਜਲੰਧਰ ਜਾਣ ਵਾਲਾ ਹਾਈਵੇ, ਉੱਥੇ ਕੈਂਟਰ, ਬੱਸ ਤੇ ਇੱਕ ਗੱਡੀ ਦਾ ਆਪਸ 'ਚ ਐਕਸੀਡੈਂਟ ਹੋ ਗਿਆ, ਜੋ ਰੋਡ ਬਲੋਕ ਹੋ ਗਿਆ। ਤੇ ਫਿਲਹਾਲ ਦੀ ਘੜੀ ਸਾਰੀ ਸਵਾਰੀਆਂ ਸੇਫ ਨੇ, ਕਿਸੇ ਨੂੰ ਜਾਨੀ ਨੁਕਸਾਨ ਨਹੀਂ ਹੋਇਆ।
ਕਿਹੜੀ ਕਿਹੜੀ ਗੱਡੀ ਦਾ ਤੇ ਕਿੰਨੀਆਂ ਗੱਡੀਆਂ ਦਾ ਐਕਸੀਡੈਂਟ ਹੋਇਆ ਮੌਕੇ ਤੇ?
ਇਹ ਇੱਕ ਕੈਂਟਰ ਹੈ ਜੀ ਜੋ LPG ਨਾਲ ਫਿਲ ਹੈ, ਇੱਕ ਬੱਸ ਹੈ ਤੇ ਇੱਕ ਗੱਡੀ ਹੈ, ਜਿਨ੍ਹਾਂ ਦਾ ਆਪਸ 'ਚ ਐਕਸੀਡੈਂਟ ਹੋਇਆ ਹੈ। ਤੇ ਸਵਾਰੀਆਂ ਸਾਰੀਆਂ ਠੀਕ ਨੇ। ਤੇ ਹੁਣ ਅਸੀਂ ਮੰਗਾਈਆਂ ਨੇ ਕਰੇਨਾਂ ਤੇ ਹਾਈਡਰਾ ਮੰਗਾਈ ਹੈ, ਉਸ ਸਾਈਡ ਤੋਂ ਕਰਕੇ ਜੋ ਚਾਲੂ ਕਰਾਵਾਂਗੇ ਰੋਡ ਤੇ ਸਾਰਾ ਕੁਝ ਪੀਸਫੁਲੀ।
ਇਹ ਸਾਹਮਣੇ ਆਇਆ ਕੋਈ ਵੀ ਕਿਹਦੀ ਗਲਤੀ ਆਈ ਉਹ ਸਾਹਮਣੇ?
ਹਜੇ ਦੇਖਦੇ ਆ, ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਹਜੇ ਅਸੀਂ ਮਿਲੇ ਨਹੀਂ ਅੱਧਿਆਂ ਨੂੰ ਤਾਂ, ਕਿਉਂਕਿ ਜੋ ਬੱਸ ਵਾਲੇ ਵੀ ਨਹੀਂ ਹੈਗੇ ਇੱਥੇ, ਕੈਂਟਰ ਵਾਲਾ ਆ ਤੇ ਕਾਰ ਵਾਲਾ, ਉਹਨਾਂ ਨੂੰ ਪੁੱਛ ਕੇ ਸਾਹਮਣੇ ਆਊਗਾ ਕਿਹਦੀ ਗਲਤੀ।
SHO ਸਾਹਿਬ, ਜਿਹੜਾ ਕੈਂਟਰ ਇਹ ਗੈਸ ਨਾਲ ਭਰਿਆ ਹੋਇਆ ਆ?
ਹਾਂਜੀ, LPG gas ਨਾਲ ਭਰਿਆ।
ਚਲੋ ਪ੍ਰਮਾਤਮਾ ਕਰੇ ਇਦਾਂ ਦਾ ਕੋਈ ਘਟਨਾ ਨਾ ਵਾਪਰੇ। ਜਿੱਦਾਂ ਦੀ ਘਟਨਾ ਵਾਪਰੇ, ਆਪਣੇ ਕੋਲ ਕੀ ਸਹੂਲਤ ਹੈਗੀ ਆ?
ਸਾਰੇ ਪੁਖਤਾ ਇੰਤਜ਼ਾਮ ਨੇ ਜੀ। ਅਸੀਂ ਫਾਇਰ ਬ੍ਰਿਗੇਡ ਵੀ ਮੰਗਾਈ ਪਈ ਹੈ ਤੇ ਆਲੇ ਦੁਆਲੇ ਅਸੀਂ ਪੂਰੀ ਫੋਰਸ ਕਢਾਈ ਪਈ ਹੈ ਤਾਂ ਕਿ ਪਬਲਿਕ ਦਾ ਕੋਈ ਵੀ ਨੇੜੇ ਨਾ ਆ ਸਕੇ, ਤੇ ਬਾਕੀ ਸਾਰਾ ਕੁਝ ਠੀਕ ਠਾਕ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।